ਦੋਸਤੋ, ਤੁਸੀਂ ਦੇਖ ਰਹੇ ਹੋ Pendu DoorDarshan, ਸੁਖਦੇਵ ਆਸਲ ਤੇ ਦਵਿੰਦਰ ਸਹੋਤਾ ਦੀ ਵਿਸ਼ੇਸ਼ ਰਿਪੋਰਟ। ਅੱਜ ਅਸੀਂ ਜ਼ਿਲ੍ਹਾ ਤਰਨ ਤਾਰਨ ਦੇ ਸਰਹੱਦੀ ਪਿੰਡ ਮੀਏਵਾਲ ਤੇ ਮਹਿੰਦੀਪੁਰ ਵਿੱਚ ਪਹੁੰਚੇ ਹਾਂ, ਜਿੱਥੇ ਕਿ ਧੰਨ ਧੰਨ ਬਾਬਾ ਕਿੱਲੇ ਪੀਰ ਜੀ ਦਾ ਸਾਲਾਨਾ ਸੱਭਿਆਚਾਰ ਮੇਲਾ ਪਿੰਡ ਦੀ ਸਾਧ ਸੰਗਤ ਦੇ ਸਹਿਯੋਗ ਅਤੇ ਮੇਲਾ ਪ੍ਰਬੰਧਕ ਕਮੇਟੀ ਅਤੇ NRI ਵੀਰਾਂ ਦੇ ਸਹਿਯੋਗ ਦੇ ਨਾਲ ਬੜੀ ਧੂਮਧਾਮ ਦੇ ਨਾਲ ਕਰਵਾਇਆ ਜਾ ਰਿਹਾ ਹੈ। ਜ਼ਿਕਰਯੋਗ ਹੈ ਕਿ ਇੱਥੇ ਬਹੁਤ ਸਾਰੇ ਕਲਾਕਾਰ ਜੋ ਅੱਜ ਤੋਂ ਪਹਿਲਾਂ ਜਿਹੜੇ ਮਹਾਨ ਹਸਤੀਆਂ ਗਾ ਕੇ ਗਈਆਂ ਬਾਬਾ ਜੀ ਦੇ ਦਰਬਾਰ ਹੈ ਇਹ ਇੱਥੇ, ਜਿੱਥੇ ਬਾਬਾ ਜੀ ਦੇ ਦਰਬਾਰ ਤੇ ਹਜ਼ਾਰਾਂ ਦੀ ਤਾਦਾਦ ਵਿੱਚ ਸੰਗਤਾਂ ਨਤਮਸਤਕ ਹੋਈਆਂ ਅਤੇ ਸੇਵਾਦਾਰ ਜੋ ਆਪਣੀ ਡਿਊਟੀ ਤਨ ਮਨ ਦੇ ਨਾਲ ਬਾਬਾ ਜੀ ਦੇ ਦਰਬਾਰ ਤੇ ਨਿਭਾ ਰਹੇ ਆ। ਇਹ ਆ ਬਾਬਾ ਜੀ ਦਾ ਦਰਬਾਰ, ਜਿੱਥੇ ਮੇਲਾ ਪ੍ਰਬੰਧਕ ਕਮੇਟੀ ਵੱਲੋਂ ਬਾਬਾ ਜੀ ਦੇ ਦਰਬਾਰ ਤੇ ਚਾਦਰ ਤੇ ਝੰਡਾ ਚੜਾਉਣ ਦੀ ਰਸਮ ਅਦਾ ਕੀਤੀ। ਇਹ ਆ ਬਾਬਾ ਜੀ ਦਾ ਦਰਬਾਰ ਤੇ ਸੇਵਾਦਾਰਾਂ ਵੱਲੋਂ ਜਿਹੜਾ ਬਾਬਾ ਜੀ ਦਾ ਦਰਬਾਰ ਬਹੁਤ ਹੀ ਖੂਬਸੂਰਤ ਤਰੀਕੇ ਦੇ ਨਾਲ ਸਜਾਇਆ ਗਿਆ ਹੈ, ਜਿੱਥੇ ਕਿ ਮੇਲਾ ਪ੍ਰਬੰਧਕ ਕਮੇਟੀ ਵੱਲੋਂ ਬਾਬਾ ਜੀ ਦੇ ਦਰਬਾਰ ਤੇ ਚਾਦਰ ਅਤੇ ਝੰਡਾ ਚੜਾਉਣ ਦੀ ਰਸਮ ਵੀ ਅਦਾ ਕੀਤੀ ਗਈ ਆ ਤੇ ਮੇਲਾ ਜਿਹੜਾ ਚੱਲ ਰਿਹਾ ਹੈ। ਅਸੀਂ ਆਪਣੇ ਚੈਨਲ ਦੇ ਮਾਧਿਅਮ ਰਾਹੀਂ ਤੁਹਾਨੂੰ ਅੱਜ ਦੇ ਮੇਲੇ ਦੀਆਂ ਸਾਰੀਆਂ ਲਾਈਵ ਤਸਵੀਰਾਂ ਦਿਖਾਵਾਂਗੇ। ਸਾਰੇ ਹੀ ਸੇਵਾਦਾਰਾਂ ਵੱਲੋਂ ਆਪਣੀ ਡਿਊਟੀ ਬਾਬਾ ਜੀ ਦੇ ਦਰਬਾਰ ਤੇ ਲਗਾਈ ਜਾ ਰਹੀ ਹੈ। ਉੱਥੇ ਬੀਬੀਆਂ ਵੱਲੋਂ ਲੋਹ ਮਾਤਾ ਦੀ ਸੇਵਾ ਕਰਕੇ ਤੇ ਬਾਬਾ ਜੀ ਦੇ ਦਰਬਾਰ ਤੇ ਆਪਣੀ ਸੇਵਾ ਜਿਹੜੀ ਆ ਤਨ ਮਨ ਦੇ ਨਾਲ ਨਿਭਾ ਕੇ ਪੁੰਨ ਦੇ ਭਾਗੀ ਬਣ ਰਹੇ। ਅਸੀਂ ਵੇਖ ਸਕਦੇ ਹਾਂ ਕਿ ਗਰਮੀ ਬਹੁਤ ਆ, ਪਰ ਗਰਮੀ ਵਿੱਚ ਉਸ ਤਰ੍ਹਾਂ ਹੀ ਬੈਠਣਾ ਜਿਹੜਾ ਬੜਾ ਮੁਸ਼ਕਲ ਆ, ਪਰ ਇੱਥੇ ਤਪਦੀ ਲੋਹ ਆ, ਜਿੱਥੇ ਕਿ ਬਹੁਤ ਸਾਰਾ ਸੇਕ ਵੀ ਹੈ, ਪਰ ਫਿਰ ਵੀ ਬੀਬੀਆਂ ਬਾਬਾ ਜੀ ਦੇ ਦਰਬਾਰ ਤੇ ਜਿਹੜੀ ਆਪਣੀ ਡਿਊਟੀ ਆ, ਆਪਣੀ ਸੇਵਾ ਜਿਹੜੀ ਆ, ਉਹ ਬਾਬਾ ਜੀ ਦੇ ਦਰਬਾਰ ਤੇ ਨਿਭਾ ਰਹੀਆਂ ਹੈ। ਬੀਬੀਆਂ ਵੱਲੋਂ ਇਹ ਸੇਵਾ ਵੱਲੋਂ ਲੋਹ ਮਾਤਾ ਦੀ ਸੇਵਾ ਕੀਤੀ ਜਾ ਰਹੀ ਹੈ। ਇੱਥੇ ਬੀਬੀਆਂ ਵੱਲੋਂ ਪੇੜਿਆਂ ਦੀ ਸੇਵਾ ਵੀ ਕੀਤੀ ਜਾ ਰਹੀ ਹੈ। ਕੁਛ ਗਿਆ ਤਾਂ ਜੋ ਸੰਗਤਾਂ ਦੇ ਲਈ ਲੰਗਰ ਜਿਹੜਾ ਵਧੀਆ ਤਰੀਕੇ ਦੇ ਨਾਲ ਤਿਆਰ ਹੋ ਸਕੇ। ਬਹੁਤ ਗਰਮੀ ਆ, ਪਰ ਫਿਰ ਵੀ ਜਿਹੜਾ ਬਾਬਾ ਜੀ ਦੇ ਦਰਬਾਰ ਤੇ ਜਿਹੜੀ ਆ ਸੇਵਾ ਬੀਬੀਆਂ ਵੱਲੋਂ ਕੀਤੀ ਕਿ ਬਾਬਾ ਜੀ ਦਾ ਸੰਗਤਾਂ ਵੱਲੋਂ ਲੰਗਰ ਤਿਆਰ ਕੀਤਾ ਜਾ ਰਿਹਾ ਹੈ। ਇਹ ਲੰਗਰ ਜੋ ਸੰਗਤਾਂ ਦੇ ਵਾਸਤੇ ਕਈ ਤਰ੍ਹਾਂ ਦੇ ਪਦਾਰਥ ਜਿਹੜੇ ਤਿਆਰ ਕੀਤੇ ਗਏ। ਸਾਡੇ ਪੰਜਾਬ ਦੀ ਜਿਹੜੀ ਇਹ ਮਸ਼ਹੂਰ ਆ ਜਲੇਬੀ, ਉਹ ਵੀ ਅਸੀਂ ਦੇਖ ਸਕਦੇ ਹਾਂ ਕਿ ਜਲੇਬੀਆਂ ਵੀ ਜਿਹੜੀਆਂ ਇੱਥੇ ਮੇਲੇ ਦੇ ਵਿੱਚ ਸੰਗਤਾਂ ਦੇ ਲਈ ਤਿਆਰ ਹੋ ਰਹੀਆਂ ਹੈ। ਤੇ ਕਿ ਸਾਰੇ ਹੀ ਸੇਵਾਦਾਰਾਂ ਵੱਲੋਂ ਬਾਬਾ ਜੀ ਦੇ ਦਰਬਾਰ ਤੇ ਆਪੋ ਆਪਣੀ ਡਿਊਟੀ ਦੇ ਮੁਤਾਬਕ ਸੇਵਾ ਚੱਲ ਰਹੀ ਆ। ਇੱਥੇ ਜੋ ਲੰਗਰ ਜਿੱਥੇ ਸਟੋਰ ਹੋ ਰਿਹਾ ਹੈ, ਫੁਲਕੇ ਸਟੋਰ ਹੋ ਰਹੇ ਆ, ਚੌਲ ਸਟੋਰ ਹੋ ਰਹੇ ਆ, ਉੱਥੇ ਵੀ ਜਿਹੜਾ ਸੇਵਾਦਾਰ ਆਪਣੀ ਡਿਊਟੀ ਜਿਹੜੀ ਤਨ ਮਨ ਦੇ ਨਾਲ ਬਾਬਾ ਜੀ ਦੇ ਦਰਬਾਰ ਤੇ ਲਗਾ ਰਹੇ ਆ। ਸੋ ਜਿੱਥੇ ਮੈਂ ਹੁਣੇ ਤੁਹਾਨੂੰ ਦੱਸ ਰਿਹਾ ਸੀ ਕਿ ਜਿਹੜਾ ਕਈ ਤਰ੍ਹਾਂ ਦੇ ਪਦਾਰਥ ਜਿਹੜਾ ਬਾਬਾ ਜੀ ਦੇ ਮੇਲੇ ਦੇ ਸਬੰਧ ਵਿੱਚ ਸੰਗਤਾਂ ਦੇ ਲਈ ਤਿਆਰ ਕੀਤੇ ਗਏ ਆ, ਇੱਥੇ ਜਿਹੜਾ ਜਲੇਬ ਉਧਰੋਂ ਤਿਆਰ ਕਰਕੇ ਇੱਥੇ ਸਟੋਰ ਕੀਤੀ ਜਾਂਦੀ ਹੈ, ਤਾਂ ਜੋ ਸੰਗਤਾਂ ਦੇ ਛਕਣ ਦੇ ਲਈ ਇੱਥੋਂ ਜਲੇਬ ਜਿਹੜੀ ਆ ਜਿੱਥੇ ਸੰਗਤ ਛਕ ਰਹੀ ਆ ਉੱਥੋਂ ਲੈ ਕੇ ਜਾ ਰਹੇ ਆ। ਅਸੀਂ ਦੇਖ ਰਹੇ ਆ ਕਿ ਸੇਵਾਦਾਰ ਜਿਹੜੇ ਆ ਉਹ ਬਾਬਾ ਜੀ ਦੇ ਦਰਬਾਰ ਤੇ ਬਿਲਕੁਲ ਡਿਊਟੀ ਜਿਹੜੀ ਆਪਣੀ ਤਨ ਮਨ ਦੇ ਨਾਲ ਸੇਵਾ ਕਰ ਰਹੇ ਨੇ ਤੇ ਪੁੰਨ ਦੇ ਭਾਗੀ ਬਣ ਰਹੇ ਨੇ।
ਸੋ ਜਿੱਥੇ ਸਾਰੇ ਹੀ ਸੇਵਾਦਾਰਾਂ ਵੱਲੋਂ ਡਿਊਟੀ ਆਪਣੀ ਆਪਣੀ ਬਾਬਾ ਜੀ ਦੇ ਦਰਬਾਰ ਤੇ ਲਾਈ ਜਾ ਰਹੀ ਹੈ, ਇੱਥੇ ਜੋ ਅੱਗ ਡਾਉਣ ਦੀ ਸੇਵਾ ਕਰ ਰਹੇ ਆ ਵੀਰ, ਉਹ ਵੀ ਜਿਹੜਾ ਆਪਣੀ ਸੇਵਾ ਬਾਬਾ ਜੀ ਦੇ ਦਰਬਾਰ ਤੇ ਬੜੇ ਸੁਚੱਜੇ ਢੰਗ ਦੇ ਨਾਲ ਨਿਭਾ ਰਹੇ। ਦੋਸਤੋ, ਜਿੱਥੇ ਕਿ ਧੰਨ ਧੰਨ ਪੀਰ ਬਾਬਾ ਕਿੱਲੇ ਪੀਰ ਜੀ ਦਾ ਮੇਲਾ ਚੱਲ ਰਿਹਾ ਹੈ, ਉੱਥੇ ਕਿ ਸਾਰੇ ਹੀ ਸੇਵਾਦਾਰ ਜੋ ਆਪਣੀ ਡਿਊਟੀ ਤਨ ਮਨ ਦੇ ਨਾਲ ਨਿਭਾ ਰਹੇ ਆ। ਇੱਥੇ ਲੰਗਰ ਪ੍ਰਸ਼ਾਦਾ ਜੋ ਸੰਗਤਾਂ ਛਕ ਰਹੀਆਂ ਹੈ ਤੇ ਇੱਥੇ ਕਈਆਂ ਵੀਰਾਂ ਵੱਲੋਂ ਭਾਂਡਿਆਂ ਦੀ ਸੇਵਾ ਕੀਤੀ ਜਾ ਰਹੀ ਆ, ਕਈਆਂ ਵੀਰਾਂ ਵੱਲੋਂ ਪਾਣੀ ਦੀ ਸੇਵਾ ਕੀਤੀ ਜਾ ਰਹੀ ਆ ਤੇ ਅਸੀਂ ਦੇਖ ਸਕਦੇ ਕਿ ਸਾਰੇ ਸੇਵਾਦਾਰ ਹੀ ਜਿਹੜੀ ਆਪਣੀ ਡਿਊਟੀ ਆ ਬੜੇ ਤਨ ਮਨ ਦੇ ਨਾਲ ਬਾਬਾ ਜੀ ਦੇ ਦਰਬਾਰ ਤੇ ਲਾ। ਸੋ ਦੇਖ ਸਕਦੇ ਹਾਂ ਕਿ ਹਜ਼ਾਰਾਂ ਦੀ ਤਾਦਾਦ ਵਿੱਚ ਜੋ ਸੰਗਤਾਂ ਬਾਬਾ ਜੀ ਦੇ ਦਰਬਾਰ ਤੇ ਪੰਗਤਾਂ ਵਿੱਚ ਬੈਠ ਕੇ ਜੋ ਲੰਗਰ ਪ੍ਰਸ਼ਾਦਾ ਛਕ ਰਹੀਆਂ ਹੈ ਤੇ ਸੇਵਾਦਾਰ ਜਿਹੜੇ ਆਪਣੀ ਡਿਊਟੀ ਆ ਉਹਨੂੰ ਤਨ ਮਨ ਦੇ ਨਾਲ ਨਿਭਾ ਰਹੇ ਨੇ ਤੇ ਕਈ ਤਰ੍ਹਾਂ ਦੇ ਪਦਾਰਥ ਜਿਹੜੇ ਸੰਗਤਾਂ ਦੇ ਛਕਣ ਦੇ ਲਈ ਜੋ ਮੇਲਾ ਪ੍ਰਬੰਧਕ ਕਮੇਟੀ NRI ਵੀਰਾਂ ਵੱਲੋਂ ਅਤੇ ਪਿੰਡ ਦੀ ਸਾਧ ਸੰਗਤ ਦੇ ਸਹਿਯੋਗ ਦੇ ਨਾਲ ਜੋ ਇਹ ਲੰਗਰ ਪ੍ਰਸ਼ਾਦਾ ਜੋ ਤਿਆਰ ਕੀਤਾ ਗਿਆ ਸੰਗਤਾਂ ਦੇ ਲਈ। ਅਸੀਂ ਦੇਖ ਸਕਦੇ ਹਾਂ ਕਿ ਹਜ਼ਾਰਾਂ ਦੀ ਤਾਦਾਦ ਵਿੱਚ ਜੋ ਸੰਗਤਾਂ ਬਾਬਾ ਜੀ ਦੇ ਦਰਬਾਰ ਤੇ ਪ੍ਰਸ਼ਾਦਾ ਛਕਦੀਆਂ ਹੋਈਆਂ। ਸੋ ਸਾਰੇ ਹੀ ਸੇਵਾਦਾਰਾਂ ਨੇ ਆਪਣੀ ਡਿਊਟੀ ਜਿਹੜੀ ਬਾਬਾ ਜੀ ਦੇ ਦਰਬਾਰ ਤੇ ਤਨ ਮਨ ਧਨ ਦੇ ਨਾਲ ਲਾਈ ਆ ਤੇ ਪੁੰਨ ਦੇ ਭਾਗੀ ਬਣੇ ਸਾਰੇ।
ਆ ਟੌਰ ਨਾਲ ਆਈਏ, ਪੂਰੇ ਸ਼ੌਕ ਨਾਲ ਗਾਈਏ, ਧੰਨ ਧੰਨ ਕਰਵਾਈਏ ਜਿੱਥੇ ਜਾਈਦਾ।
ਉਹ ਨਾਲ ਨੱਚਦੀ ਪੱਬਾਂ ਦੇ ਭਾਰ ਘਣ ਵਰਗੀ,
ਆ ਸਾਜੀ ਸਾਰੇ ਰੱਖੇ ਘਰ ਤੂਸਾਂ ਵਰਗੇ।
ਉਹ ਰੱਖੀ ਗਾਉਣ ਵਾਲੀ ਆਰਮੀ ਦੀ ਗੰਨ ਵਰਗੀ।
ਆ ਸਾਜੀ ਸਾਰੇ ਰੱਖੇ ਘਰ ਤੂਸਾਂ ਵਰਗੇ।
ਉਹ ਰੱਖੀ ਗਾਉਣ ਵਾਲੀ ਆਰਮੀ ਦੀ ਗੰਨ ਵਰਗੀ। ਨਾਲੇ ਨਾਲੇ ਖੱਟਾ ਮਿੱਠਾ ਠੰਡਾ ਤੱਤਾ ਖਾਈਦਾ ਹਿਸਾਬ ਨਾਲ, ਬਿਨਾਂ ਨਾਗੇ ਕਰੀਦਾ ਰਿਆਜ਼।
ਆ ਸਾਊਂਡ ਬੇਸ ਗੁੱਡ ਰੱਖੀ, ਮਾਈਕ ਟੋਪ ਓਕੇ, ਨਾਲੇ ਖਿੱਚ ਕੇ ਰੱਖੀ ਤੇ ਪੂਰੇ ਸਾਜ਼।
ਉਹ ਘਰੋਂ ਤੁਰੀਦਾ ਤਿਆਰੀ ਕਰਜ਼ਨ ਵਰਗੀ,
ਆ ਸਾਜੀ ਸਾਰੇ ਰੱਖੇ ਘਰ ਤੂਸਾਂ ਵਰਗੇ।
ਉਹ ਰੱਖੀ ਗਾਉਣ ਵਾਲੀ ਆਰਮੀ ਦੀ ਗੰਨ ਵਰਗੀ। ਬੈਠ ਪਰਿਵਾਰ ਵਿੱਚ ਸੁਣੀ ਦੇ ਦੁਗਾਣੇ ਜਿਹੜੇ ਕਰਕੇ ਤਿਆਰ ਘਰੋਂ ਆਈ ਦੇ।
ਅੱਜ ਜੀਜੇ ਨਾਲ ਸਾਰੀ ਪਤੀ ਪਤਨੀ ਦੀ ਨੋਕ ਝੋਕ, ਜੇਠ ਨਾਲ ਛੋਟੀ ਭਰਜਾਈ ਦੇ।
ਉਹ ਜਿਹੜੀ ਛੜੇ ਨੂੰ ਮੱਕੀ ਦੇ ਗੁੰਨੇ ਅੰਨ ਵਰਗੀ।
ਆ ਸਾਜੀ ਸਾਰੇ ਰੱਖੇ ਘਰ ਤੂਸਾਂ ਵਰਗੇ।
ਓਏ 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 ਓਏ। ਬੈਠ ਪਰਿਵਾਰ ਵਿੱਚ ਸੁਣੀ ਦੇ ਦੁਗਾਣੇ ਜਿਹੜੇ ਕਰਕੇ ਤਿਆਰ ਘਰੋਂ ਆਈ।
ਜੀਜੇ ਨਾਲ ਸਾਲੀ ਪਤੀ ਪਤਨੀ ਦੀ ਨੋਕ ਝੋਕ, ਜੇਠ ਨਾਲ ਛੋਟੀ ਭਰਜਾਈ।
ਉਹ ਜਿਹੜੀ ਛੜੇ ਨੂੰ ਮੱਕੀ ਦੇ ਗੁੰਨੇ ਅੰਨ ਵਰਗੀ,
ਸਾਜੀ ਸਾਰੇ ਰੱਖੇ ਘਰ ਤੂਸਾਂ ਵਰਗੇ।
ਉਹ ਰੱਖੀ ਗਾਉਣ ਵਾਲੀ ਆਰਮੀ ਦੀ, ਉਹ ਰੱਖੀ ਗਾਉਣ ਵਾਲੀ ਆਰਮੀ ਦੀ ਗੰਨ ਵਰ, ਗਾਉਣ ਵਾਲੀ ਆਰਮੀ ਦੀ ਗੰਨ ਵਰਗੀ। ਜਿਹਦੀ ਇਹ ਮਜਾਲ ਜਾਵੇ ਛੱਡ ਕੇ ਪੰਡਾਲ ਖੜਾ ਲੱਗਾ ਹੋਵੇ ਮੀਤ ਗੁਰਨਾਮ ਦਾ।
ਸਤਨਾਮ ਸੋਤਾ ਜਿਹੜਾ ਰਹਿੰਦਾ ਏ ਚੜਕਾ ਪਿੰਡ ਸੁਣਨ ਜੋਤੀ ਨੂੰ ਨਿਤ ਆਉਂਦਾ।
ਆ ਜਿਹਦੀ ਇਹ ਮਜਾਲ ਜਾਵੇ ਛੱਡ ਕੇ ਪੰਡਾਲ ਖੜਾ ਲੱਗਾ ਹੋਵੇ ਮੀਤ ਗੁਰਨਾਮ ਦਾ।
ਸਤਨਾਮ ਸੋਤਾ ਜਿਹੜਾ ਰਹਿੰਦਾ ਏ ਚੜਕਾ ਪਿੰਡ ਸੁਣਨ ਜੋਤੀ ਨੂੰ ਨਿਤ ਆਉਂਦਾ।
ਜਿਹੜੀ ਛੜੇ ਨੂੰ ਖੜੀ ਹੁੰਦੀ ਉਹ ਨਾਲ ਖੜੀ ਹੁੰਦੀ ਪੁੰਨਿਆਂ ਦੇ ਚੰਨ ਵਰਗੀ।
ਸਾਜੀ ਸਾਰੇ ਰੱਖੇ ਘਰ ਤੂਸਾਂ ਵਰਗੇ।
ਗਾਉਣ ਵਾਲੀ ਆਰਮੀ ਦੀ ਗੰਨ ਵਰਗੀ,
ਸਾਜੀ ਸਾਰੇ ਰੱਖੇ ਘਰ ਤੂਸਾਂ ਵਰਗੇ।
ਰੱਖੀ ਵਾਲੀ ਆਰਮੀ ਦੀ ਗੰਨ ਵਰਗੀ, ਖਾੜੇ ਛਾੜੇ ਲਾਉਣ ਦੇ ਲਈ ਜਨਤਾ ਮਨਾਉਣ, ਖਾੜੇ ਛਾੜੇ ਲਾਉਣ ਦੇ ਲਈ ਜਨਤਾ ਮਨਾਉਣ ਦੇ ਲਈ ਬੰਨ ਕੇ ਬਹਾਉਣ ਦੇ ਲਈ ਆਈਦਾ।
ਟੌਰ ਨਾਲ ਆਈਏ, ਪੂਰੇ ਸ਼ੌਕ ਨਾਲ ਗਾਈਏ, ਧੰਨ ਧੰਨ ਕਰਵਾਈਏ ਜਿੱਥੇ ਜਾਈਦਾ।
ਉਹ ਖਾੜੇ ਛਾੜੇ ਲਾਉਣ ਦੇ ਲਈ ਜਨਤਾ ਮਨਾਉਣ ਦੇ ਲਈ ਬੰਨ ਕੇ ਬਹਾਉਣ ਦੇ ਲਈ ਆਈਦਾ।
ਟੌਰ ਨਾਲ ਆਈਏ, ਪੂਰੇ ਸ਼ੌਕ ਨਾਲ ਗਾਈਏ, ਧੰਨ ਧੰਨ ਕਰਵਾਈਏ ਜਿੱਥੇ ਜਾਈਦਾ।
ਨਾਲ ਨੱਚਦੀ ਪਵਾਉਂਦੇ ਭਾਲਕਣ ਵਰਗੀ,
ਸਾਜੀ ਸਾਰੇ ਰੱਖੇ ਕਰ ਤੂੰ ਵਰਗੇ,
ਉਗਾਉਣ ਵਾਲੀ ਆਰਮੀ ਦੀ ਆਉਣ ਵਾਲੀ ਆਰਮੀ ਦੀ ਗੰਨ ਵਰਗੀ,
ਸਾਜੀ ਸਾਰੇ ਰੱਖੇ ਕਰ ਤੂੰ ਵਰਗੇ।
ਉਹ ਰੱਖੀ ਗਾਉਣ ਵਾਲੀ ਆਰਮੀ ਦੀ ਗੰਨ ਵਰਗੀ, ਰਚੀਆ ਦੀ ਗੰਨ ਵਰਗੀ। ਦਿਨ ਤੱਕ ਦਿਨ ਤੱਕ ਤੱਕ ਦਿਨ ਦਿਨ। ਤਾੜੀ ਮਾਰ ਦਿਓ ਗਰੁੱਪ ਦੇ ਨਾਲ। ਸੋ ਫਰਮਾਇਸ਼ ਆ ਜੀ, ਜਿਹੜੇ ਗੀਤ ਨੂੰ ਤੁਸੀਂ ਬਹੁਤ ਸਾਰਾ ਹਿੱਟ ਕੀਤਾ, ਨੇਰੀਆਂ ਲਿਆ ਦੂੰ ਬੱਲੋ ਨੇਰੀਆਂ।
ਪਰ ਫਿਰ ਵੀ ਮੈਂ ਕੋਸ਼ਿਸ਼ ਕਰੂੰਗਾ ਤੁਹਾਡੇ ਪਿਆਰ ਜਿੱਤਣ ਦੀ। ਇੱਕ ਵਾਰੀ ਖੁੱਲ੍ਹ ਕੇ ਤਾੜੀ ਮਾਰ ਦਿਓ, ਉਸ ਤੋਂ ਬਾਅਦ ਚੰਗਾ ਲੱਗਾ ਫੇਰ ਹੀ ਤਾੜੀ ਮਾਰਿਓ, ਨਹੀਂ ਨਾ ਮਾਰਿਓ। ਆਓ ਜੀ, ਆ ਮੁੰਡਿਓ। ਚੰਡ ਕਰੀਰ ਨਹੀਂ ਕਰ ਸਕਦੇ ਕਦੇ ਬੋੜਾਂ ਵਰਗੀ ਸ਼ਾਨ, ਚੰਡ ਕਰੀਰ ਨਹੀਂ ਕਰ ਸਕਦੇ ਕਦੇ ਬੋੜਾਂ ਵਰਗੀ ਸ਼ਾਨ, ਤੇ ਮਾਂ ਵਰਗੀ ਨਹੀਂ ਬਣ ਸਕਦੀ ਜੋ ਹੈ ਮਤਰੇਈ ਮਾਂ।
ਅਗਲੀ ਗੱਲ ਕੀ ਲਿਖਿਆ ਸੁਣਿਓ। ਖਾਰੇ ਖੂਹ ਨਾ ਹੋਵਣ ਮਿੱਠੇ ਲੱਖ ਮਣ ਗੁੜ ਜੇ ਪਾਈਏ, ਅੱਕਾਂ ਨੂੰ ਕਦੇ ਅੰਬ ਨਹੀਂ ਲੱਗਦੇ ਭਾਵੇਂ ਪਿਉਂਦ ਚੜਾਈਏ। ਕੋਇਲ ਦੀ ਮਿੱਠੀ ਬੋਲੀ ਬੋਲ ਨਹੀਂ ਸਕਦੇ ਕਾਲੇ ਕਾਂ, ਜੰਡ ਕਰੀਰ ਨਹੀਂ ਕਰ ਸਕਦੇ ਕਦੇ ਬੋਹੜਾਂ ਵਰਗੀ ਛਾਂ, ਤੇ ਮਾਂ ਵਰਗੀ ਨਹੀਂ ਬਣ ਸਕਦੀ ਜੋ ਹੈ ਮਤਰੇਈ ਮਾਂ, ਜੋ ਹੈ ਮਤਰੇਈ ਮਾਂ। ਆਓ ਜੀ। ਖਾਰੇ ਖੂਹ ਨਾ ਹੋਵਣ ਮਿੱਠੇ ਲੱਖ ਮਣ ਗੁੜ ਜੇ ਪਾਈਏ, ਖਾਰੇ ਖੂਹ ਨਾ ਹੋਵਣ ਮਿੱਠੇ ਅੱਕਾਂ ਨੂੰ ਕਦੇ ਅੰਬ ਨਹੀਂ ਲੱਗਦੇ ਭਾਵੇਂ ਅੱਕਾਂ ਨੂੰ ਕਦੇ ਅੰਬ ਨਹੀਂ ਲੱਗਦੇ
ਗੁੜ ਜੇ ਪਾਈਏ, ਚੜਾਈਏ, ਭਾਵੇਂ ਪਿਉਂਦ ਚੜਾਈਏ।
ਕੋਇਲ ਦੀ ਮਿੱਠੀ ਬੋਲੀ ਬੋਲ ਨਹੀਂ ਸਕਦੇ ਕਾਲੇ ਕਾਂ। ਕੋਇਲ ਦੀ ਮਿੱਠੀ ਬੋਲੀ ਬੋਲ ਨਹੀਂ ਸਕਦੇ ਕਾਲੇ ਕਾਂ, ਜੰਡ ਕਰੀਰ ਨਹੀਂ ਕਰ ਸਕਦੇ ਕਦੇ, ਜੰਡ ਕਰੀਰ ਨਹੀਂ ਕਰ ਸਕਦੇ ਕਦੇ, ਤੇ ਮਾਂ ਵਰਗੀ ਨਹੀਂ ਬਣ ਸਕਦੀ ਜੋ ਹੈ ਮਤਰੇਈ ਮਾਂ। ਅਗਲੀ ਗੱਲ, ਮਾੜੇ ਕਰਮਾਂ ਵਾਲੇ ਜੋ ਮਤਰੇਈ ਦੇ ਵਸ ਪੈਂਦੇ, ਪਿਛਲੇ ਯੁੱਗ ਦਾ ਦੇਣਾ ਹੁੰਦਾ ਸੱਚ ਸਿਆਣੇ ਕਹਿੰਦੇ। ਮਾਂ ਦੇ ਬਾਝੋਂ ਬਚਪਨ ਰੁਲਦਾ ਰੁਲ ਜਾਂਦੇ ਸਭ ਚਾਅ, ਜੰਡ ਕਰੀਰ ਨਹੀਂ ਕਰ ਸਕਦੇ ਕਦੇ ਬੋਹੜਾਂ ਵਰਗੀ ਛਾਂ, ਤੇ ਮਾਂ ਵਰਗੀ ਨਹੀਂ ਬਣ ਸਕਦੀ ਜੋ ਹੈ ਮਤਰੇਈ ਮਾਂ। ਜੇ ਚੰਗਾ ਲੱਗ ਰਿਹਾ ਫੇਰ ਹੀ ਤਾੜੀ ਮਾਰੋ, ਨਹੀਂ ਕੋਈ ਨਾ ਤਾੜੀ ਮਾਰੋ ਮੇਰਾ ਵੀਰ। ਜਿਉਂਦੇ ਵਸਦੇ ਰਹੋ, ਬਹੁਤ ਪਿਆਰ, ਬਹੁਤ ਜਿਉਂਦੇ ਰਹੋ। ਮਾੜੇ ਕਰਮਾਂ ਵਾਲੇ ਜੋ ਮਤਰੇਈ ਦੇ ਵਸ ਪੈਂਦੇ, ਮਾੜੇ ਕਰਮਾਂ ਵਾਲੇ ਜੋ ਮਤਰੇਈ ਪਿਛਲੇ ਯੁੱਗ ਦਾ ਦੇਣਾ ਹੁੰਦਾ ਸੱਚ ਸਿਆਣੇ ਕਹਿੰਦੇ, ਪਿਛਲੇ ਯੁੱਗ ਦਾ ਦੇਣਾ ਹੁੰਦਾ
ਦੇ ਵਸ ਪੈਂਦੇ, ਸੱਚ ਸਿਆਣੇ ਕਹਿੰਦੇ।
ਮਾਂ ਦੇ ਬਾਝੋਂ ਬਚਪਨ ਰੁਲਦਾ ਰੁਲ ਜਾਂਦੇ ਸਭ ਚਾਅ।
ਮਾਂ ਦੇ ਬਾਝੋਂ ਬਚਪਨ ਰੁਲਦਾ, ਰੁਲ ਜਾਂਦੇ ਸਭ ਚਾਅ। ਜੰਡ ਕਰੀਰ ਨਹੀਂ ਕਰ ਸਕਦੇ ਕਦੇ ਹੋੜਾਂ ਵਰਗੀ ਛਾਂ, ਜੰਡ ਕਰੀਰ ਨਹੀਂ ਕਰ ਸਕਦੇ ਕਦੇ ਹੋੜਾਂ ਵਰਗੀ ਛਾਂ। ਤੇ ਮਾਂ ਵਰਗੀ ਨਹੀਂ ਬਣ ਸਕਦੀ ਜੋ ਹੈ ਮਤਰੇਈ ਮਾਂ। ਸੁਣਿਓ ਅਗਲੀ ਗੱਲ। ਇਸ ਦਰ ਤੇ ਆਪਾਂ ਆਏ ਆ, ਇੱਕ ਅਰਦਾਸ ਕਰਨੀ ਆ ਕਿ ਮਾਂ ਨਾ ਰੱਬਾ ਮਰੇ ਕਿਸੇ ਦੀ ਤੇ ਨਾ ਆਵੇ ਮਤਰੇਈ। ਦੁਨੀਆ ਤੋਂ ਮਾਂ ਤੋਂ ਵੱਡਾ ਦੁਨੀਆ 'ਚ ਕੋਈ ਰੱਬ ਨਹੀਂ। ਮੰਨਦੇ ਹੋ ਇਸ ਗੱਲ ਨੂੰ? ਤਾਂ ਮਾਂ ਤਾਂ ਮਾਂ ਹੀ ਆ ਬਾਈ ਜੀ, ਮਾਂ ਤੋਂ ਵੱਡਾ ਕੋਈ ਰੱਬ ਨਹੀਂ ਤੇ ਮਾਂ ਹੀ ਰੱਬ ਆ। ਮਾਂ ਨਾ ਰੱਬਾ ਮਰੇ ਕਿਸੇ ਦੀ, ਨਾ ਆਵੇ ਮਤਰੇਈ। ਸੂਰਜ ਵਿੱਚ ਨਹੀਂ ਠੰਡਕ ਹੁੰਦੀ ਪੁੰਨਿਆਂ ਦੇ ਚੰਨ ਜਿਹੀ। ਲਿਖੇ ਲਿਖਾਰੀ ਦਿਉਣ ਵਾਲਾ ਅਲਬੇਲਾ ਜਿਹਦਾ ਨਾਂ। ਜੰਡ ਕਰੀਰ ਨਹੀਂ ਕਰ ਸਕਦੇ ਕਦੇ ਬੋਹੜਾਂ ਵਰਗੀ ਛਾਂ, ਤੇ ਮਾਂ ਵਰਗੀ ਨਹੀਂ ਬਣ ਸਕਦੀ ਜੋ ਹੈ ਮਤਰੇਈ ਮਾਂ, ਜੋ ਹੈ ਮਤਰੇਈ ਮਾਂ। ਆਓ ਜੀ। ਮਾਂ ਨਾ ਰੱਬਾ ਮਰੇ ਕਿਸੇ ਦੀ, ਨਾ ਆਵੇ ਮਤਰੇਈ। ਮਾਂ ਨਾ ਰੱਬਾ ਮਰੇ ਕਿਸੇ ਦੀ, ਨਾ ਆਵੇ ਮਤਰੇਈ। ਸੂਰਜ ਵਿੱਚ ਨਹੀਂ ਠੰਡਕ ਹੁੰਦੀ, ਸੂਰਜ ਵਿੱਚ ਨਹੀਂ ਠੰਡਕ ਹੁੰਦੀ। ਲਿਖੇ ਲਖਾਰੀ ਦਿਉਣ ਵਾਲਾ ਅਲਬੇਲਾ ਜੀ ਦਾ ਨਾਂ। ਲਿਖੇ ਲਖਾਰੀ ਦਿਉਣ ਵਾਲਾ ਅਲਬੇਲਾ ਜੀ ਦਾ ਨਾਂ। ਜੰਡ ਕਰੀਰ ਨਹੀਂ ਕਰ ਸਕਦੇ ਕਦੇ ਹੋੜਾਂ ਵਰਗੀ ਛਾਂ, ਜੰਡ ਕਰੀਰ ਨਹੀਂ ਕਰ ਸਕਦੇ ਕਦੇ ਹੋੜਾਂ ਵਰਗੀ ਛਾਂ, ਜੰਡ ਕਰੀਰ ਨਹੀਂ ਕਰ ਸਕਦੇ ਕਦੇ ਹੋੜਾਂ ਵਰਗੀ ਛਾਂ। ਤੇ ਮਾਂ ਵਰਗੀ ਨਹੀਂ ਬਣ ਸਕਦੀ ਜੋ ਹੈ ਮਤਰੇਈ ਮਾਂ।
ਹੁਣ ਚੰਗਾ ਲੱਗਾ ਤਾਂ ਲਾਰੇ ਮਾਰਿਓ, ਨਹੀਂ ਨਾ ਮਾਰੋ, ਜਿਉਂਦੇ ਵੱਸਦੇ ਰਹੋ। ਓ ਵੈਰੀ ਗੁੱਡ। ਸਾਡੇ ਬਾਪੂ ਜੀ ਕੁਲਵੰਤ ਰਿਆਸਤੀ ਸਾਹਿਬ ਬਹੁਤ ਅੱਛੇ ਗੀਤਕਾਰ ਨੇ।
ਹਾਂਜੀ ਸਰਪੰਚ ਸਾਹਿਬ, ਅੱਜ ਜਿਹੜਾ ਧੰਨ ਧੰਨ ਬਾਬਾ ਕਿੱਲੇ ਪੀਰ ਜੀ ਦਾ ਮੇਲਾ ਕਰਾਇਆ ਗਿਆ, ਉਸ ਸੰਬੰਧ ਵਿੱਚ ਤੁਹਾਡਾ ਪਬਲਿਕ ਨੂੰ ਕੀ ਮੈਸੇਜ ਹੈ?
ਪਹਿਲਾਂ ਤਾਂ ਸਭ ਤੋਂ ਜੀ ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ। ਅਸੀਂ ਧੰਨਵਾਦੀ ਹਾਂ ਪਿੰਡ ਮੀਆਂ ਵਾਲਾ ਮਹਿੰਦੀਪੁਰ ਖੇਮਕਰਨ ਦੇ, ਜਿਨ੍ਹਾਂ ਨੇ ਬਹੁਤ ਸਾਨੂੰ ਸਹਿਯੋਗ ਦਿੱਤਾ ਅਤੇ ਮੇਲੇ ਦੀ ਸ਼ਾਨ ਵਧਾਈ। ਅਸੀਂ ਬਹੁਤ ਬਹੁਤ ਧੰਨਵਾਦ ਹਾਂ ਸਾਰੀ ਸੰਗਤ ਦਾ, ਜਿਨ੍ਹਾਂ ਨੇ ਬੈਠ ਕੇ ਬੜੇ ਅਮਨ ਅਮਾਨ ਨਾਲ ਮੇਲੇ ਨੂੰ ਚਾਰ ਚੰਨ ਲਾਏ।
ਜਿਸ ਤਰ੍ਹਾਂ ਕਿ ਕਬੱਡੀ ਦਾ ਟੂਰਨਾਮੈਂਟ ਵੀ ਕਰਾਇਆ ਗਿਆ ਤੇ ਨੌਜਵਾਨ ਪੀੜ੍ਹੀ ਨੂੰ ਕੀ ਮੈਸੇਜ ਦੇਣਾ ਚਾਹੁੰਦੇ ਹੋ?
ਅਸੀਂ ਤਾਂ ਨੌਜਵਾਨ ਪੀੜ੍ਹੀ ਨੂੰ ਮੈਸੇਜ ਇਹ ਦਿੰਦੇ ਜੀ, ਨਸ਼ਿਆਂ ਤੋਂ ਹਟੋ, ਨਸ਼ਿਆਂ ਤੋਂ ਦੂਰ ਹੋਵੋ, ਆਪਣੇ ਮਾਂ-ਬਾਪ ਦੀ ਸੇਵਾ ਕਰੋ ਤੇ ਇਹ ਜਿਹੜੀਆਂ ਜ਼ਿੰਦਗੀਆਂ ਜਾਣ ਡਈਆਂ ਇਹਨਾਂ ਨੂੰ ਨਾ ਜਾਣ ਤੇ ਆਪਣੇ ਮਾਂ-ਬਾਪ ਦੀ ਬੱਚਿਆਂ ਦੀ ਸੇਵਾ ਕਰਨ ਜੀ।
Thank you. ਸਾਡੇ ਨਾਲ ਇਹ ਪ੍ਰਧਾਨ ਸਾਹਿਬ ਆ ਪਿਸ਼ਾਵਰ ਸਿੰਘ ਜੀ। ਹਾਂਜੀ, ਸਤਿ ਸ਼੍ਰੀ ਅਕਾਲ ਜੀ।
ਸਤਿ ਸ਼੍ਰੀ ਅਕਾਲ ਜੀ।
ਮੇਲੇ ਦੇ ਸੰਬੰਧ ਵਿੱਚ ਤੇ ਆਮ ਪਬਲਿਕ ਨੂੰ ਤੁਹਾਡਾ ਕੀ ਮੈਸੇਜ ਹੈ?
ਆਮ ਹਰ ਸਾਲ ਦੀ ਤਰ੍ਹਾਂ ਸਾਲਾਨਾ ਜੋੜ ਮੇਲਾ 22 ਭਾਦਰੋਂ ਨੂੰ ਦੋ ਪਿੰਡਾਂ ਦੀ ਸਾਂਝੀ ਸੀ ਦੇ ਉੱਤੇ ਬਾਬਾ ਕਿੱਲਾ ਪੀਰ ਦੀ ਯਾਦ ਵਿੱਚ ਮਨਾਇਆ ਜਾਂਦਾ। ਲੋਕੀ ਸ਼ਰਧਾ ਲੈ ਕੇ ਇੱਥੇ ਆਪਣੀਆਂ ਮਨੋਕਾਮਨਾ ਵਾਸਤੇ, ਜਦੋਂ ਮੱਝਾਂ ਦੇ ਮਾਲ ਡੰਗਰ ਦੀ ਸੁੱਖ ਵਾਸਤੇ ਇੱਥੇ ਕਿੱਲੇ ਦੀ ਜਿਹੜੀ ਰਸਮ ਹੈ, ਉਸ ਚੀਜ਼ ਦੇ ਵਿੱਚ ਆਪਣਾ ਦੂਰ ਦੁਰਾਡੇ ਤੋਂ ਆਣ ਆਣ ਕੇ ਆਪਦਾ ਜਿਹੜੀ ਸੁੱਖਣਾ ਇੱਥੋਂ ਲਾਹੁੰਦੇ ਨੇ।
ਬਹੁਤ ਦੂਰ ਦੂਰ ਤੋਂ ਆਉਂਦੇ।
ਉਸ ਯਾਦ ਨੂੰ ਤਾਜ਼ਾ ਕਰਦੇ ਹੋਏ ਸਰਦਾਰ ਆਪਣੇ ਸਾਹਿਬ ਸਿੰਘ ਸਰਪੰਚ ਸਾਹਿਬ, ਕਮੇਟੀ ਦੇ ਪ੍ਰਧਾਨ ਸਾਹਿਬ ਵੀ ਨੇ, ਇਹ 22 ਭਾਦਰੋਂ ਨੂੰ ਬਹੁਤ ਤਗੜਾ ਸਹਿਯੋਗ ਦੇ ਕੇ ਸੰਗਤਾਂ ਦੇ ਸਹਿਯੋਗ ਨਾਲ ਇਹ ਮੇਲਾ ਮਨਾਇਆ ਜਾਂਦਾ। ਆਉਣ ਵਾਲੇ ਸਮੇਂ ਦੇ ਵਿੱਚ ਇਹ ਮੇਲਾ ਇਸ ਤੋਂ ਵੀ ਥੋੜ੍ਹਾ ਜਿਹਾ ਧੂਮਧਾਮ ਨਾਲ ਮਨਾਇਆ ਜਾਵੇਗਾ, ਕਿਉਂਕਿ ਇੱਕ ਕਮੇਟੀ ਪੂਰੀ ਗਠਿਤ ਕਰਕੇ ਕੁਛ ਸਾਰਿਆਂ ਸੰਗਤ ਦਾ ਸਾਥ ਲੈ ਕੇ ਵੱਧ ਚੜ੍ਹ ਕੇ ਕਬੱਡੀ ਵੀ ਵੱਡੇ ਲੈਵਲ ਤੇ ਹੋਵੇਗੀ ਔਰ ਕਲਾਕਾਰ ਵੀ ਇਸ ਤੋਂ ਜਿਹੜੇ ਆ ਚੰਗੇ ਲੈਵਲ ਤੇ ਲਿਆਂਦੇ।
ਇਸ ਵਾਰ ਜਿਹੜਾ ਮੇਲਾ ਮੇਲੀਆਂ ਦਾ ਕਰਵਾਇਆ ਗਿਆ, ਬੜਾ ਤਗੜਾ ਪ੍ਰੋਗਰਾਮ ਆ ਸੱਭਿਆਚਾਰ ਪੰਜਾਬ ਦਾ, ਉਸ ਲਈ ਤੁਹਾਡਾ ਕੀ ਕਹਿਣਾ ਤੇ NRI ਵੀਰਾਂ ਦਾ ਕਿੰਨਾ ਕੁ ਸਹਿਯੋਗ ਰਿਹਾ?
NRI ਵੀਰਾਂ ਦਾ ਤਾਂ ਵੇਖੋ ਜੀ, ਕੋਈ ਵੀ ਪ੍ਰੋਗਰਾਮ ਹੈਗਾ ਪੰਜਾਬ ਦੇ ਵਿੱਚ, ਉਹਦੇ ਵਿੱਚ ਵੱਧ ਚੜ੍ਹ ਕੇ NRI ਭਰਾ ਸਾਥ ਦਿੰਦੇ ਨੇ। ਜੋ ਮੇਲਾ ਮੇਲੀਆਂ ਦਾ ਹੈ, ਉਹਦੇ ਵਿੱਚ ਚਲੋ ਸਾਡਾ ਜੋ ਪੰਜਾਬੀ ਸੱਭਿਆਚਾਰ ਹੈ ਉਹਨੂੰ ਉਤਸ਼ਾਹਤ ਕੀਤਾ ਜਾਂਦਾ ਹੈ ਤੇ ਉਹਦੇ ਵਿੱਚ ਵੱਧ ਚੜ੍ਹ ਕੇ ਲੋਕ ਜਿਹੜੇ ਉਸ ਚੀਜ਼ ਦੇ ਨਾਲ ਜੁੜਦੇ ਨੇ, ਉਹਨੂੰ ਬਹੁਤ ਭਰਵਾਂ ਹੰਗਾਰਾ ਮਿਲਦਾ ਮੇਲਾ ਮੇਲੀਆਂ ਦੇ ਪ੍ਰੋਗਰਾਮ ਦੇ ਵਿੱਚ ਜੀ।
ਮੈਨੂੰ ਲੱਗਦਾ ਕਿ ਸਰਪੰਚ ਸਾਹਿਬ ਕੁਝ ਕਹਿਣਾ ਚਾਹੁੰਦੇ। ਸਰਪੰਚ ਜੀ, ਕੀ ਕਹਿਣਾ ਚਾਹੁੰਦੇ ਤੁਸੀਂ?
ਮੈਂ ਇਹੀ ਕਹਿਣਾ ਚਾਹੁੰਦਾ ਹਾਂ ਕਿ ਜੋ ਸਾਡੇ ਬੱਚੇ ਬਾਹਰ ਰਹਿੰਦੇ ਆ, ਕੈਨੇਡਾ 'ਚ ਆ, ਕੋਈ ਆਸਟ੍ਰੇਲੀਆ 'ਚ, ਉਹਨਾਂ ਨੇ ਸਾਨੂੰ ਐਤਕੀ ਬਹੁਤ ਜ਼ਿਆਦਾ ਸਾਥ ਦਿੱਤਾ। ਅਸੀਂ NRI ਵੀਰਾਂ ਦਾ ਤਹਿ ਦਿਲੋਂ ਧੰਨਵਾਦ ਕਰਦੇ ਹਾਂ। ਬਾਬੇ ਵੱਲੋਂ ਮਿਹਰ ਭਰਿਆ ਹੱਥ ਰੱਖਦੇ ਹਾਂ ਵੀ ਉਹਨਾਂ ਨੂੰ ਆਪਣੇ ਉੱਥੇ ਜਗ੍ਹਾ 'ਤੇ ਸੁੱਖ ਸ਼ਾਂਤੀ ਵਰਤੇ, ਆਉਣ ਵਾਲੇ ਮੇਲਿਆਂ 'ਚ ਵੀ ਇਸ ਤਰ੍ਹਾਂ ਸੇਵਾ ਕਰਦੇ ਰਹਿਣ।
Thank you.
ਹਾਂ।